ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ Waheguru Cloth House and Boutique Budhlada ਵੱਲੋਂ। ਅੱਜ ਫਿਰ ਅਸੀਂ ਇੱਕ ਨਵੀਂ ਕਲੈਕਸ਼ਨ ਲੈ ਕੇ ਹਾਜ਼ਰ ਹੋਏ ਹਾਂ ਜੀ। ਅੱਜ ਦੀ ਜਿਹੜੀ ਸਾਡੀ ਕਲੈਕਸ਼ਨ ਰਹਿਣ ਵਾਲੀ ਆ, ਉਹ ਰਹਿਣ ਵਾਲੀ ਆ ਪਾਰਟੀ ਵੇਅਰ ਸੂਟਾਂ ਦੀ, ਤੇ ਨਾਲ ਅਸੀਂ ਲੈ ਕੇ ਆਏ ਹਾਂ ਜੀ ਡੇਢ ਸੌ ਵਾਲੇ ਜਿਹੜੇ ਅਸੀਂ ਪਲੇਨ ਸੂਟ ਤੁਹਾਨੂੰ ਦੇ ਰਹੇ ਹਾਂ। ਪਲੀਜ਼ ਮੇਰੀ ਭੈਣਾਂ ਨੂੰ ਰਿਕੁਐਸਟ ਹੈ ਕਿ ਮੇਰੀ ਵੀਡੀਓ ਦੇ ਅੰਤ ਤੱਕ ਜ਼ਰੂਰ ਬਣੇ ਰਹਿਣਾ, ਮੇਰੀ ਵੀਡੀਓ ਅੰਤ ਤੱਕ ਦੇਖਣਾ। ਤੇ ਪਲੀਜ਼ ਜੇਕਰ ਤੁਸੀਂ ਇਦਾਂ ਦੇ ਰੋਜ਼ ਡੇਲੀ ਸਾਡੇ ਸੂਟ ਲੈਣੇ ਚਾਹੁੰਦੇ ਹੋ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਬਟਨ ਵੀ ਪ੍ਰੈਸ ਕਰ ਲਓ, ਤਾਂ ਕਿ ਤੁਹਾਨੂੰ ਜਲਦੀ ਤੋਂ ਜਲਦੀ ਸਾਡੀ ਨੂੰ ਵੀਡੀਓ ਦਾ ਨੋਟੀਫਿਕੇਸ਼ਨ ਜਲਦੀ ਤੋਂ ਜਲਦੀ ਮਿਲ ਸਕੇ ਜੀ। ਠੀਕ ਹੈ ਜੀ, ਤੁਸੀਂ ਮੇਰੀ ਵੀਡੀਓ ਸ਼ੁਰੂ ਤੋਂ ਲੈ ਕੇ ਅੰਤ ਤੱਕ ਦੇਖਣਾ ਜੀ। ਅਸੀਂ ਪਲੇਨ ਪੀਸ ਵੀ ਤੁਹਾਨੂੰ ਦਿਖਾਵਾਂਗੇ ਲਾਸਟ ਦੇ ਵਿੱਚ। ਪਹਿਲਾਂ ਤੁਹਾਨੂੰ ਥੋੜੇ ਜਿਹੇ ਪਾਰਟੀ ਵੇਅਰ ਸੂਟ ਦਿਖਾਉਣ ਲੱਗੇ ਆ। ਪਹਿਲਾ ਸੂਟ ਚੈੱਕ ਕਰੋ ਜੀ, ਆਫਰ ਪ੍ਰਾਈਸ ਦੇ ਵਿੱਚ ਸੂਟ ਲੈ ਕੇ ਆਇਆ, ਲੋਹੜੀ ਆਫਰ ਦੇ ਵਿੱਚ ਸੂਟ ਲੈ ਕੇ ਆਇਆ। ਚੈੱਕ ਕਰੋ, ਨੈਕ ਦੇਖੋ, ਵੀ ਨੈਕ ਬਣਿਆ ਹੋਇਆ ਜੀ, ਪਾੜਾ ਸਿਲਕ ਦੇ ਵਿੱਚ ਸੂਟ ਰਹਿਣ ਵਾਲਾ, ਨੀਚੇ ਘੇਰਾ ਵੀ ਰੈਡੀ ਹੋਇਆ, ਵਿੱਚ ਫਲਾਵਰ ਆ, ਹੈਂਡ ਵਰਕ ਤੇ ਹੈਂਡ ਵਰਕ ਟੱਚ ਹੈ ਜੀ ਸੂਟ, ਥ੍ਰੈਡ ਵਰਕ ਤੇ ਹੈਂਡ ਵਰਕ ਟੱਚ ਹੈ, ਦੇਖ ਸਕਦੇ ਹੋ। ਕਲਰ ਬੜਾ ਪਿਆਰਾ ਜਿਹਾ ਪਿਸਤਾ ਜਿਹਾ ਕਲਰ ਰਹਿਣ ਵਾਲਾ। ਦੇਖੋ ਜੀ, ਇਹ ਵਾਲੀ ਰਹਿਣਗੇ ਇਹਦੇ ਨਾਲ ਬਾਜ਼ੂ, ਸਾਈਡ ਤੇ ਦੀਆਂ ਬਾਜ਼ੂ ਦਿੱਤੀਆਂ ਹੋਈਆਂ ਜੀ, ਬੜਾ ਪਿਆਰਾ ਜਿਹਾ ਸੂਟ ਰਹਿਣ ਵਾਲਾ। ਠੀਕ ਹੈ, ਇਹਦੇ ਨਾਲ ਜਿਹੜਾ ਦੁਪੱਟਾ ਆਊਗਾ ਉਹ ਵੀ ਆਊਗਾ ਵਰਕ ਵਾਲਾ। ਚੈੱਕ ਕਰਦੇ ਹੋ ਤੁਸੀਂ ਦੁਪੱਟਾ, ਬੜਾ ਪਿਆਰਾ ਜਿਹਾ ਦੁਪੱਟਾ ਆਉਣ ਵਾਲਾ, ਕਟ ਵਰਕ ਵਾਲਾ ਵਰਕ ਹੈ ਜਿਹਦੇ ਉੱਪਰ, ਦੋ ਸਾਈਡ ਦੇ ਵਰਕ ਰਹਿਣ ਵਾਲਾ। ਚੈੱਕ ਕਰੋ ਦੁਪੱਟਾ, ਦੇਖੋ ਜੀ, ਬੜਾ ਪਿਆਰਾ ਜਿਹਾ ਦੁਪੱਟਾ ਰਹਿਣ ਵਾਲਾ ਜੀ। ਚੈੱਕ ਕਰੋ ਇਹਦਾ ਦੁਪੱਟਾ, ਦੇਖੋ ਕਟ ਵਰਕ ਵਾਲਾ ਦੁਪੱਟਾ ਰਹਿਣ ਵਾਲਾ। ਸਿਰਫ ਤੁਹਾਨੂੰ ਪ੍ਰਾਈਸ ਦੇ ਰਹੇ ਹਾਂ ਅਸੀਂ ਸਾਢੇ ਅੱਠ ਸੌ, ਸਾਢੇ ਅੱਠ ਸੌ ਦੇ ਵਿੱਚ ਤੁਸੀਂ ਇਹ ਵਾਲਾ ਸੂਟ ਸਾਡੇ ਕੋਲੋਂ ਬਾਏ ਕਰ ਸਕਦੇ ਹੋ। ਦੇਖੋ ਜੀ, ਆਫਰ ਪ੍ਰਾਈਸ ਦੇ ਵਿੱਚ ਸੂਟ ਲੈ ਕੇ ਆਏ ਤੁਹਾਡੇ ਵਾਸਤੇ, ਆਫਰ ਪ੍ਰਾਈਸ ਦੇ ਵਿੱਚ ਸੂਟ ਲੈ ਕੇ ਆਏ ਆ। ਜਿੰਨੀ ਮਰਜ਼ੀ ਲੈਂਥ ਰੱਖੋ, ਲੈਂਥ ਵੀ ਪੂਰੀ ਕੰਪਲੀਟ ਹੈ, ਨੈਕ ਵੀ ਹੈ ਜੀ, ਹੈਂਡ ਵਰਕ ਟੱਚ ਹੈ, ਥ੍ਰੈਡ ਵਰਕ ਹੈ, ਬੜਾ ਪਿਆਰਾ ਜਿਹਾ ਸੂਟ ਰਹਿਣ ਵਾਲਾ। ਠੀਕ ਹੈ ਜੀ, ਬਹੁਤ ਪਿਆਰਾ ਸੂਟ ਰਹਿਣ ਵਾਲਾ। ਸਿਰਫ ਸਾਢੇ ਅੱਠ ਸੌ ਦੇ ਵਿੱਚ ਤੁਸੀਂ ਇਹ ਵਾਲਾ ਸੂਟ ਸਾਡੇ ਕੋਲੋਂ ਬਾਏ ਕਰ ਸਕਦੇ ਹੋ। ਇੱਕ ਕਲਰ ਤੁਹਾਨੂੰ ਇਹਦੇ ਵਿੱਚ ਹੋਰ ਮਿਲਣ ਵਾਲਾ ਜੀ। ਦੇਖੋ ਜੀ, ਇਹ ਆਉਣ ਵਾਲਾ ਪੀਚ ਕਲਰ, ਗ੍ਰੇ ਵਰਕ ਹੈ, ਬੜਾ ਸੋਬਰ ਜਿਹਾ ਸੂਟ ਰਹਿਣ ਵਾਲਾ। ਇਹਦਾ ਇਹਦਾ ਵੀ ਐਦਾਂ ਹੀ ਨੀਚੇ ਤੇ ਘੇਰੇ ਤੇ ਵਰਕ ਆਊਗਾ, ਲੈਂਥ ਪੂਰੀ ਕੰਪਲੀਟ ਹੈ ਜੀ। ਚੈੱਕ ਕਰੋ, ਨੈਕ ਬੜਾ ਪਿਆਰਾ ਜਿਹਾ ਬਣਿਆ ਹੋਇਆ। ਇਹਦੇ ਨਾਲ ਵੀ ਜਿਹੜਾ ਦੁਪੱਟਾ ਆਉਣ ਵਾਲਾ, ਵਰਕ ਵਾਲਾ ਦੁਪੱਟਾ ਆਉਣ ਵਾਲਾ। ਚੈੱਕ ਕਰੋ ਜੀ, ਇਹ ਵਾਲਾ ਜਿਵੇਂ ਤੁਹਾਨੂੰ ਇਹ ਵਾਲਾ ਖੋਲ ਕੇ ਦਿਖਾਇਆ ਦੁਪੱਟਾ ਸੀ, ਐਦਾਂ ਹੀ ਇਹਦੇ ਉੱਪਰ ਵਰਕ ਹੈ ਜੀ ਦੁਪੱਟੇ ਦੇ ਉੱਪਰ, ਤੇ ਬੜਾ ਪਿਆਰਾ ਜਿਹਾ ਸੂਟ ਰਹਿਣ ਵਾਲਾ। ਦੇਖੋ, ਸਿਰਫ ਪ੍ਰਾਈਸ ਲੈ ਕੇ ਆਏ ਆ, ਆਫਰ ਪ੍ਰਾਈਸ ਸਾਢੇ ਅੱਠ ਸੌ, ਸਾਢੇ ਅੱਠ ਸੌ ਦੇ ਵਿੱਚ ਤੁਹਾਨੂੰ ਇੰਨਾ ਵਰਕ ਵਾਲਾ, ਫੁੱਲ ਵਰਕ ਵਾਲਾ ਸੂਟ ਮਿਲ ਰਿਹਾ ਜੀ। ਠੀਕ ਹੈ ਜੀ, ਬੜੇ ਪਿਆਰੇ ਜਿਹੇ ਸੂਟ ਰਹਿਣ ਵਾਲੇ ਆ ਜੀ ਸਾਡੇ। ਇਸ ਤੋਂ ਅੱਗੇ ਤੁਹਾਨੂੰ ਦਿਖਾਉਣ ਲੱਗਿਆ ਵਚਿੱਤਰਾ ਸਿਲਕ ਦੇ ਵਿੱਚ ਸੂਟ ਹੈ ਸਾਡੇ ਕੋਲੇ। ਚੈੱਕ ਕਰੋ, ਵਚਿੱਤਰਾ ਸਿਲਕ ਦੇ ਵਿੱਚ ਰਹੂਗਾ, ਪੂਰਾ ਸ਼ਰਟ ਦੇ ਉੱਪਰ ਵਰਕ ਆਉਣ ਵਾਲਾ। ਠੀਕ ਹੈ ਜੀ, ਜਰੀ ਵਰਕ ਹੈ ਜੀ ਪੂਰੀ ਸ਼ਰਟ ਦੇ ਉੱਪਰ।
ਚੈੱਕ ਕਰੋ, ਪੂਰੀ ਸ਼ਰਟ ਉੱਪਰ ਜਰੀ ਵਰਕ ਰਹੂਗਾ, ਪੂਰਾ ਆਲ ਓਵਰ ਪੰਜ ਮੀਟਰ ਦੀ ਕੱਟ 'ਚ ਸੂਟ ਰਹਿਣ ਵਾਲਾ। ਦੁਪੱਟਾ ਵੀ ਤੁਹਾਨੂੰ ਫੁੱਲ ਹੈਵੀ ਮਿਲਣ ਵਾਲਾ ਜੀ। ਇਹ ਵੀ ਸੂਟ ਤੁਹਾਨੂੰ ਪੈਣ ਵਾਲਾ ਅੱਠ ਸੌ ਦੇ ਵਿੱਚ। ਅੱਠ ਸੌ ਦੇ ਵਿੱਚ ਇਹ ਵਾਲਾ ਵਾਲਾ ਤੁਸੀਂ ਸੂਟ ਲੈ ਸਕਦੇ ਹੋ। ਲੋਹੜੀ ਤੇ ਕਿਸੇ ਨੂੰ ਗਿਫਟ ਕਰੋ, ਠੀਕ ਹੈ ਜੀ, ਫੰਕਸ਼ਨ ਤੇ ਕਿਸੇ ਨੂੰ ਗਿਫਟ ਕਰੋ। ਬੜੇ ਪਿਆਰੇ ਜਿਹੇ ਸੂਟ ਲੈ ਕੇ ਆਏ। ਦੇਖੋ ਜੀ, ਪੂਰਾ ਫੁੱਲ ਹੈਵੀ ਦੁਪੱਟਾ, ਦੁਪੱਟੇ ਉੱਪਰ ਵੀ ਪੂਰਾ ਵਰਕ ਹੈ, ਦੇਖ ਸਕਦੇ ਹੋ ਜਰੀ ਵਰਕ ਹੋਇਆ। ਠੀਕ ਹੈ ਜੀ, ਸਿਰਫ ਅੱਠ ਸੌ ਦੇ ਵਿੱਚ ਤੁਸੀਂ ਇਹ ਵਾਲਾ ਸੂਟ ਸਾਡੇ ਕੋਲੋਂ ਬਾਏ ਕਰ ਸਕਦੇ ਹੋ। ਇਹਦੇ ਵਿੱਚ ਤੁਹਾਨੂੰ ਇੱਕ ਵਾਈਨ ਕਲਰ ਮਿਲਣ ਵਾਲਾ ਹੈ। ਠੀਕ ਹੈ ਜੀ, ਇੱਕ ਤੁਹਾਨੂੰ ਇਹਦੇ ਚ ਵਾਈਨ ਕਲਰ ਮਿਲੂਗਾ, ਇਹ ਵਾਲਾ ਇਹਦੇ ਨਾਲ ਰਹੂਗਾ ਦੁਪੱਟਾ ਪੂਰਾ ਫੁੱਲ ਹੈਵੀ। ਠੀਕ ਹੈ ਜੀ, ਪ੍ਰਾਈਸ ਰਹੂਗੀ ਅੱਠ ਸੌ। ਅੱਠ ਸੌ ਦੇ ਵਿੱਚ ਤੁਹਾਡੇ ਵਾਸਤੇ ਅਸੀਂ ਸੂਟ ਲੈ ਕੇ ਆਏ ਹਾਂ, ਬੜੇ ਪਾਰਟੀ ਵੇਅਰ ਹੈਵੀ ਸੂਟ ਲੈ ਕੇ ਆਏ ਹਾਂ ਜੀ। ਬਾਕੀ ਤੁਹਾਨੂੰ ਲਾਸਟ ਵਿੱਚ ਅਸੀਂ ਪਲੇਨ ਪੀਸ ਵੀ ਦਿਖਾਵਾਂਗੇ। ਪਲੀਜ਼ ਮੇਰੀ ਵੀਡੀਓ ਦੇ ਅੰਤ ਤੱਕ ਜ਼ਰੂਰ ਬਣੇ ਰਹਿਣਾ। ਅਗਲਾ ਸੂਟ ਚੈੱਕ ਕਰੋ ਜੀ, ਇਹ ਲੈ ਕੇ ਆਏ ਤੁਹਾਡੇ ਵਾਸਤੇ ਨੈਚੁਰਲ ਕਰੇਵ ਦੇ ਵਿੱਚ ਸੂਟ ਰਹਿਣ ਵਾਲਾ। ਵੀ ਨੈਕ ਹੈ, ਵੀ ਨੈਕ ਬਣਿਆ ਹੋਇਆ, ਕਾਫੀ ਟ੍ਰੈਂਡ ਹੈ ਵੀ ਨੈਕ ਦਾ। ਨੀਚੇ ਬੜਾ ਸੋਹਣਾ ਜਿਹਾ ਘੇਰਾ ਰੈਡੀ ਹੋਇਆ। ਇਹਦੇ ਨਾਲ ਸੇਮ ਰਹੂਗੀ ਬਾਟਮ, ਨੈਚੁਰਲ ਕਰੇਵ ਦੀ ਬਾਟਮ ਰਹਿਣ ਵਾਲੀ ਹੈ। ਦੁਪੱਟਾ ਤੇ ਵੀ ਫੁੱਲ ਵਰਕ ਹੈ ਜੀ। ਇਹ ਵਾਲਾ ਸੂਟ ਤੁਹਾਨੂੰ ਪੈਣ ਵਾਲਾ ਸਿਰਫ ਸੱਤ ਸੌ ਦੇ ਵਿੱਚ। ਸੱਤ ਸੌ ਦੇ ਵਿੱਚ ਤੁਹਾਨੂੰ ਇਹ ਵਾਲਾ ਫੁੱਲ ਹੈਵੀ ਵਰਕ ਵਾਲਾ ਸੂਟ ਪੈਣ ਵਾਲਾ। ਚੈੱਕ ਕਰੋ, ਬੜੇ ਪਿਆਰੇ ਜਿਹੇ ਸੂਟ ਰਹਿਣ ਵਾਲੇ ਆ। ਆਫਰ ਪ੍ਰਾਈਸ ਲੱਗੀ ਹੋਈ ਹੈ ਜੀ ਲੋਹੜੀ ਤੱਕ। ਬੜਾ ਪਿਆਰਾ ਜਿਹਾ ਦੁਪੱਟਾ ਸੂਟ ਰਹਿਣ ਵਾਲਾ, ਵੀ ਨੈਕ ਰਹਿਣ ਵਾਲਾ, ਦੁਪੱਟਾ ਬੜਾ ਪਿਆਰਾ ਜਿਹਾ। ਕਿਸੇ ਨੂੰ ਮਰਜ਼ੀ ਤੁਸੀਂ ਲੋਹੜੀ ਤੇ ਗਿਫਟ ਕਰ ਸਕਦੇ ਹੋ। ਸਿਰਫ ਸੱਤ ਸੌ ਦੇ ਵਿੱਚ ਤੁਸੀਂ ਇਹ ਵਾਲਾ ਸੂਟ ਸਾਡੇ ਕੋਲੋਂ ਬਾਏ ਕਰ ਸਕਦੇ ਹੋ। ਕਲਰ ਚੈੱਕ ਕਰੋ ਜੀ, ਇੱਕ ਇਹ ਵਾਲਾ ਮਿਲੂਗਾ ਤੁਹਾਨੂੰ, ਵੈਂਗਣੀ ਕਲਰ ਮਿਲਣ ਵਾਲਾ। ਦੁਪੱਟਾ ਇਹਦੇ ਨਾਲ ਕੰਟਰਾਸਟ 'ਚ ਰਹੂਗਾ ਵਰਕ ਵਾਲਾ, ਵਰਕ ਵਾਲਾ ਕੰਟਰਾਸਟ 'ਚ ਦੁਪੱਟਾ ਰਹਿਣ ਵਾਲਾ, ਪੂਰਾ ਫੁੱਲ ਵਰਕ ਹੈ ਜੀ ਦੁਪੱਟੇ ਉੱਪਰ, ਨੀਚੇ ਘੇਰੇ ਦੇ ਵੀ ਵਰਕ ਹੈ। ਠੀਕ ਹੈ ਜੀ, ਜਿਹਨੂੰ ਮਰਜ਼ੀ ਤੁਸੀਂ ਗਿਫਟ ਕਰ ਸਕਦੇ ਹੋ ਇਹ ਵਾਲਾ ਸੂਟ। ਇੱਕ ਇਹ ਵਾਲਾ ਕਲਰ ਰਹੂਗਾ, ਇਹ ਵੀ ਬੜਾ ਪਿਆਰਾ ਜਿਹਾ ਕਲਰ ਹੈ, ਇਹਦੇ ਨਾਲ ਵੀ ਕੰਟਰਾਸਟ 'ਚ ਦੁਪੱਟਾ ਆਉਣ ਵਾਲਾ ਹੈ। ਠੀਕ ਹੈ ਜੀ, ਬੜੇ ਪਿਆਰੇ ਜਿਹੇ ਸੂਟ ਰਹਿਣ ਵਾਲੇ ਆ। ਇੱਕ ਇਹ ਵਾਲਾ ਕਲਰ ਰਹਿਣ ਵਾਲਾ ਹੈ, ਚੈੱਕ ਕਰੋ ਜੀ। ਠੀਕ ਹੈ ਜੀ, ਸਿਰਫ ਸੱਤ ਸੌ ਦੇ ਵਿੱਚ ਤੁਹਾਨੂੰ ਇਹ ਵਾਲਾ ਸੂਟ ਪੈਣ ਵਾਲਾ ਜੀ। ਸਕਰੀਨਸ਼ਾਟ ਲੈ ਕੇ ਇਹ ਵਾਲੇ ਸੂਟ ਸਾਡੇ ਕੋਲੋਂ ਤੁਸੀਂ ਬਾਏ ਕਰ ਸਕਦੇ ਹੋ। ਇਹਦੇ ਵਿੱਚ ਲਵੈਂਡਰ ਕਲਰ ਮਿਲੂਗਾ ਤੁਹਾਨੂੰ, ਚੈੱਕ ਕਰੋ, ਬੜਾ ਪਿਆਰਾ ਜਿਹਾ ਇਹਦੇ ਨਾਲ ਦੁਪੱਟਾ ਮਿਲੂਗਾ ਕੰਟਰਾਸਟ ਦੇ ਵਿੱਚ। ਇਹ ਵਾਲਾ ਦੁਪੱਟਾ ਰਹੂਗਾ ਕੰਟਰਾਸਟ ਦੇ ਵਿੱਚ ਲਵੈਂਡਰ ਕਲਰ 'ਚ। ਦੁਪੱਟੇ ਬੜੇ ਸੋਹਣੇ ਜਿਹੇ ਬਣੇ ਹੋਏ ਆ, ਫੁੱਲ ਹੈਵੀ ਵਰਕ ਵਾਲੇ। ਸਿਰਫ ਸੱਤ ਸੌ ਦੇ ਵਿੱਚ ਤੁਹਾਨੂੰ ਸੂਟ ਪੈਣ ਵਾਲਾ, ਕਿਸੇ ਨੂੰ ਮਰਜ਼ੀ ਗਿਫਟ ਕਰੋ ਜੀ ਇਹ ਵਾਲੇ ਸੂਟ। ਠੀਕ ਹੈ ਜੀ, ਇਸ ਤੋਂ ਅੱਗੇ ਤੁਹਾਨੂੰ ਦਿਖਾਉਣ ਲੱਗੇ ਅਸੀਂ ਪਲੇਨ ਪੀਸ, ਜਿਨ੍ਹਾਂ ਦੀ ਪ੍ਰਾਈਸ ਰਹੂਗੀ ਡੇਢ ਸੌ। ਤੁਸੀਂ ਜਿੱਦਾਂ ਦਾ ਮਰਜ਼ੀ ਇੱਥੇ ਵਰਕ ਕਰਵਾ ਸਕਦੇ ਹੋ ਤੁਸੀਂ ਪੀਸਾਂ ਦੇ ਉੱਪਰ।
ਜਿਹੜੇ ਅੱਜ ਦੇ ਪੀਸ ਰਹਿਣ ਵਾਲੇ ਆ ਜੀ, ਪਲੇਨ ਪੀਸ, ਜਿੱਦਾਂ ਦਾ ਮਰਜ਼ੀ ਇਹ ਤੇ ਵਰਕ ਕਰਾਓ। GLASS ਸਿਲਕ ਦੇ ਵਿੱਚ ਲੈ ਕੇ ਆਏ ਆ ਜੀ। ਕਾਫੀ ਭੈਣਾਂ ਨੇ ਮੰਗ ਕੀਤੀ ਸੀ GLASS ਸਿਲਕ ਦੀ। GLASS ਸਿਲਕ ਦੇ ਵਿੱਚ ਲੈ ਕੇ ਆਏ ਆ ਜੀ ਅਸੀਂ ਪੀਸ। ਇਹ ਤੇ ਹੈਂਡ ਵਰਕ ਕਰਵਾਓ, ਥ੍ਰੈਡ ਵਰਕ ਕਰਵਾਓ, ਕਿਸੇ ਤਰ੍ਹਾਂ ਦਾ ਜਿਹੜਾ ਸਟੱਫ ਹੈ ਖਿਸਕਣ ਵਾਲਾ ਨਹੀਂ ਹੈ। ਜਿੱਦਾਂ ਮਰਜ਼ੀ ਤੁਸੀਂ ਇਸ ਨੂੰ ਵੇਅਰ ਕਰ ਸਕਦੇ ਹੋ। ਠੀਕ ਹੈ ਜੀ। ਪਹਿਲਾ ਸੂਟ ਚੈੱਕ ਕਰੋ, ਔਰੰਜ ਸ਼ੇਡ ਦੇ ਵਿੱਚ ਹੈ। ਜਿਹੜੀ ਕੱਟ ਰਹੂਗੀ ਚਾਰ ਤੋਂ ਲੈ ਕੇ ਚਾਰ ਵੀ ਹੋ ਸਕਦੀ ਹੈ, ਸਵਾ ਚਾਰ ਵੀ ਹੋ ਸਕਦੀ ਹੈ, ਸਾਢੇ ਚਾਰ ਤੱਕ ਦੀ ਕੱਟ ਰਹਿਣ ਵਾਲੀ ਹੈ। ਸਿਰਫ ਡੇਢ ਸੌ ਦੇ ਵਿੱਚ ਤੁਸੀਂ ਇਹ ਵਾਲਾ ਸੂਟ ਸਾਡੇ ਕੋਲੋਂ ਬਾਏ ਕਰ ਸਕਦੇ ਹੋ ਜੀ। ਚੈੱਕ ਕਰੀ ਚੱਲੋ ਕਲਰ, ਇਹ ਵਾਲਾ ਕਲਰ ਚੈੱਕ ਕਰੋ ਜੀ। ਜੋ ਕੈਮਰੇ 'ਚ ਕਲਰ ਆ ਰਿਹਾ, ਕਿਉਂਕਿ ਜਿਹੜੇ ਕਲਰ ਹੁੰਦੇ ਆ ਜੀ ਬੜੇ ਨਿਊ ਜਿਹੇ ਸ਼ੇਡ ਦੇ ਕਲਰ ਹੈ। ਅਸੀਂ ਇਹਨੂੰ ਇੰਗਲਿਸ਼ ਕਲਰ ਹੁੰਦੇ ਆ ਜੀ, ਜੋ ਸੇਮ ਕੈਮਰੇ 'ਚ ਆ ਰਹੇ ਆ ਸੇਮ ਕਲਰ ਹੁੰਦੇ ਆ। ਜੋ ਕਲਰ ਦਾ ਫਰਕ ਹੁੰਦਾ ਅਸੀਂ ਦੱਸ ਦਿੰਦੇ ਆ ਵੀ ਇਹ ਕਲਰ ਐਦਾਂ ਦਾ ਆ ਰਿਹਾ। ਠੀਕ ਹੈ ਜੀ, ਕਿਉਂਕਿ ਇੰਗਲਿਸ਼ ਕਲਰ ਹੈ, ਕਈ ਵਾਰੀ ਕਲਰ ਦਾ ਆਪ ਨੂੰ ਵੀ ਨਹੀਂ ਪਤਾ ਲੱਗਦਾ ਵੀ ਕਿਹੜਾ ਕਲਰ ਇਸ ਨੂੰ ਕਹੀਏ। ਦੇਖੋ, ਇੱਕ ਇਹ ਵਾਲਾ ਕਲਰ ਆਉਣ ਵਾਲਾ ਹੈ, ਬੜਾ ਪਿਆਰਾ ਜਿਹਾ ਕਲਰ ਰਹਿਣ ਵਾਲਾ ਹੈ। ਜੋ ਕੈਮਰੇ 'ਚ ਆਊਗਾ ਸੇਮ ਕਲਰ ਹੋਊਗਾ ਜੀ ਉਹ। ਚੈੱਕ ਕਰੀ ਚੱਲੋ, ਜਿਹੜੇ ਵੀ ਤੁਹਾਨੂੰ ਕਲਰ ਮਿਲ ਰਹੇ ਆ, ਜਿਹੜਾ ਤੁਹਾਨੂੰ ਪੀਸ ਪਸੰਦ ਹੈ ਸਕਰੀਨ ਸ਼ਾਟ ਲੈ ਕੇ ਬਾਏ ਕਰ ਸਕਦੇ ਹੋ ਜੀ। ਠੀਕ ਹੈ ਜੀ, ਇਹ ਵਾਲਾ ਕਲਰ ਚੈੱਕ ਕਰੋ। ਦੋ ਦੋ ਪੀਸ ਵੀ ਸਾਡੇ ਕੋਲੋਂ ਤੁਸੀਂ ਲੈ ਸਕਦੇ ਹੋ, ਕਿਉਂਕਿ ਵਿੱਚੋਂ ਤੁਸੀਂ ਦੁਪੱਟਾ ਵੀ ਲੈ ਬਣਾ ਸਕਦੇ ਹੋ ਆਪਣਾ। ਇਹ ਵਾਲਾ ਕਲਰ ਚੈੱਕ ਕਰੋ, ਇਹ ਗ੍ਰੇ ਸ਼ੇਡ ਆ ਗਿਆ ਜੀ। ਇਹ ਪੀਚ ਡਾਰਕ ਡਾਰਕ ਸ਼ੇਡ ਆ ਗਿਆ। ਠੀਕ ਹੈ ਜੀ, ਇਹ ਸਕਿਨ ਸ਼ੇਡ ਆ ਗਿਆ ਜੀ। ਇਹ ਵੀ sea green, light sea green ਜਿਹਾ ਕਲਰ ਹੈ ਜੀ। ਇਹ ਵਾਲਾ ਕਲਰ ਦੇਖੋ, ਲਵੰਡਰ ਕਲਰ ਹੈ, ਡਬਲ ਸ਼ੇਡਡ ਪੀਸ ਰਹੂਗਾ ਜੀ, ਇਹ ਡਬਲ ਸ਼ੇਡਡ ਪੀਸ ਰਹਿਣ ਵਾਲਾ ਹੈ। ਇਹ ਵਾਲਾ ਕਲਰ ਦੇਖੋ ਜੀ, ਸੇਮ ਦੋ ਕਲਰ ਲੈ ਸਕਦੇ ਹੋ, ਕਿਉਂਕਿ ਵਿੱਚੋਂ ਤੁਸੀਂ ਦੁਪੱਟਾ ਵੀ ਆਪਣਾ ਬਣਾ ਸਕਦੇ ਹੋ। ਸਿਰਫ ਤੁਹਾਨੂੰ ਡੇਢ ਸੌ ਦੇ ਵਿੱਚ ਪੀਸ ਪੈਣ ਵਾਲਾ। ਆਹ ਵਾਲਾ ਕਲਰ ਚੈੱਕ ਕਰੋ, ਬੜਾ ਪਿਆਰਾ ਜਿਹਾ ਕਲਰ ਰਹਿਣ ਵਾਲਾ। ਠੀਕ ਹੈ ਜੀ, ਆਹ ਵਾਲਾ ਕਲਰ ਚੈੱਕ ਕਰੋ, ਬਹੁਤ ਪਿਆਰੇ ਕਲਰ ਰਹਿਣ ਵਾਲੇ ਆ। ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਜਿਹੜਾ ਪੀਸ ਪਸੰਦ ਹੈ ਤੁਸੀਂ ਸਾਡੇ ਕੋਲੋਂ ਬਾਈ ਕਰ ਸਕਦੇ ਹੋ ਜੀ। ਦੋ ਦੋ ਪੀਸ ਸਾਡੇ ਕੋਲੇ ਅਵੇਲੇਬਲ ਹੈ, ਦੋ ਦੋ ਪੀਸ ਵੀ ਲੈ ਸਕਦੇ ਹੋ। ਚੈੱਕ ਕਰੀ ਚੱਲੋ ਕਲਰ, ਬੜੇ ਪਿਆਰੇ ਜਿਹੇ ਕਲਰ ਲੈ ਕੇ ਆਏ ਤੁਹਾਡੇ ਵਾਸਤੇ। GLASS ਸਿਲਕ ਸਟਾਫ ਰਹਿਣ ਵਾਲਾ ਹੈ। ਠੀਕ ਹੈ ਜੀ, ਮਾਊਸ ਸ਼ੇਡ ਆਊਗਾ ਜੀ ਇਹ। ਇਹ ਵਾਲਾ ਪਿਆਜੀ ਜਿਹਾ ਸ਼ੇਡ ਆਊਗਾ, ਇਹ ਵੀ ਬਰਾਊਨ ਸ਼ੇਡ ਆਊਗਾ, ਇਹ ਮਾਊਸ ਸ਼ੇਡ ਆਊਗਾ, ਗ੍ਰੇ ਸ਼ੇਡ ਆ ਗਿਆ ਜੀ, ਡਾਰਕ ਗ੍ਰੇ, ਰੈਸਟ ਜਿਹਾ ਕਲਰ ਆ ਗਿਆ ਜੀ। ਚੈੱਕ ਕਰੀ ਚਲੋ ਪੀਸ, ਬੜੇ ਪਿਆਰੇ ਜਿਹੇ ਪੀਸ ਰਹਿਣ ਵਾਲੇ ਆ। ਪੀਚ ਸ਼ੇਡ ਆ ਗਿਆ। ਦੋ ਦੋ ਪੀਸ ਵੀ ਅਵੇਲੇਬਲ ਹੈ ਜੀ ਸਾਡੇ ਕੋਲ। ਦੋ ਦੋ ਪੀਸ ਸਾਡੇ ਕੋਲੋਂ ਤੁਸੀਂ ਬਾਏ ਕਰ ਸਕਦੇ ਹੋ।
ਦੇਖੋ ਜੀ, ਫਰੋਜੀ ਸ਼ੇਡ ਆ ਗਿਆ ਜੀ। ਦੇਖੋ ਜੀ, ਬਹੁਤ ਪਿਆਰੇ ਪੀਸ ਰਹਿਣ ਵਾਲੇ ਆ। ਜਿਹੜਾ ਪੀਸ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ ਤੁਸੀਂ ਸਾਡੇ ਕੋਲੋਂ ਬਾਏ ਕਰ ਸਕਦੇ ਹੋ। ਠੀਕ ਹੈ ਜੀ। ਮਾਊਸ ਕਲਰ ਵੀ ਮਿਲ ਜੂਗਾ ਤੁਹਾਨੂੰ, ਆਫ ਵਾਈਟ ਵੀ ਇਹਦੇ ਵਿੱਚ ਮਿਲ ਜੂਗਾ ਜੀ। ਠੀਕ ਹੈ ਜੀ, ਆਫ ਵਾਈਟ ਕਲਰ ਵੀ ਮਿਲ ਜੂਗਾ, ਮਾਊਸ ਵੀ ਮਿਲ ਜੂਗਾ ਜੀ। ਠੀਕ ਹੈ ਜੀ, ਇਹਨਾਂ ਵਿੱਚੋਂ ਜਿਹੜਾ ਵੀ ਪੀਸ ਤੁਹਾਨੂੰ ਪਸੰਦ ਆ ਰਿਹਾ, ਸਕਰੀਨਸ਼ਾਟ ਲੈ ਕੇ ਸਾਡੇ ਕੋਲੋਂ ਬਾਏ ਕਰ ਸਕਦੇ ਹੋ। ਠੀਕ ਹੈ ਜੀ। ਪਲੀਜ਼ ਜਿਹੜੀ ਸਾਡੀ ਲੋਕੇਸ਼ਨ ਹੈ, ਅਸੀਂ District Mansa Budhlada ਤੋਂ ਬਿਲੋਂਗ ਕਰਦੇ ਹਾਂ। ਸਾਡੀ ਜਿਹੜੀ ਸ਼ਾਪ ਹੈ ਜੀ, ਓਵਰ ਬ੍ਰਿਜ ਪਾਰ ਕਰਕੇ Boha Road ਤੇ ਸਾਡੀ ਸ਼ਾਪ ਹੈ। ਬਾਕੀ ਤੁਸੀਂ ਸਾਡੇ ਕਾਲ ਕਰਕੇ ਸਾਨੂੰ ਪੁੱਛ ਸਕਦੇ ਹੋ। ਬਾਕੀ ਸਾਡੀ ਲੋਕੇਸ਼ਨ ਹੈ ਜੀ, ਉਹ ਡਿਸਕ੍ਰਿਪਸ਼ਨ 'ਚ ਦਿੱਤੀ ਗਈ ਹੈ, ਤੁਸੀਂ ਉੱਥੋਂ ਸਾਡੀ ਲੋਕੇਸ਼ਨ ਦੇਖ ਸਕਦੇ ਹੋ। ਪਲੀਜ਼ ਜੇਕਰ ਤੁਹਾਨੂੰ ਮੇਰੀ ਵੀਡੀਓ ਪਸੰਦ ਆਈ ਹੋਵੇ, ਲਾਈਕ ਕਰਿਓ, ਸ਼ੇਅਰ ਕਰਿਓ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ ਤਾਂ ਕਿ ਤੁਹਾਨੂੰ ਡੇਲੀ ਐਦਾਂ ਦੀ ਵੀਡੀਓ ਜਲਦੀ ਤੋਂ ਜਲਦੀ ਉਹਦਾ ਨੋਟੀਫਿਕੇਸ਼ਨ ਮਿਲ ਸਕੇ ਤੁਹਾਨੂੰ। ਤੁਹਾਡਾ ਮੇਰੀ ਵੀਡੀਓ ਨੂੰ ਅੰਤ ਤੱਕ ਦੇਖਣ ਦਾ ਬਹੁਤ ਬਹੁਤ ਧੰਨਵਾਦ। Thank you ਜੀ।